ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ ਤੇ 3 ਜਨਵਰੀ, 3 ਜਨਵਰੀ ਤੇ ਅੱਜ ਵੀ ਮੌਸਮ ਸਵੇਰ ਦਾ ਖਰਾਬ ਹੀ ਹੈ। ਹਲਕਾ ਹਲਕਾ ਮੀਂਹ ਅੱਜ ਵੀ ਪੈ ਰਿਹਾ ਹੈ, ਬਹੁਤ ਹਲਕਾ ਹਲਕਾ ਜਿਹਾ ਪੈ ਰਿਹਾ, ਕਿਣਮਿਣ ਜੀ। ਤੇ ਮੈਂ ਜੀ ਨਹਾ ਨੂਹ ਕੇ ਤੇ ਚਾਹ ਦਾ ਗਲਾਸ ਲੈ ਕੇ ਕੋਠੇ ਤੇ ਆ ਗਈ ਹਾਂ। ਆਹ ਦੇਖੋ ਜੀ, ਇੱਧਰਲੀ ਸਾਈਡ ਕਿੰਨੇ ਬੱਦਲ ਸਾਫ਼ ਹੋਏ ਪਏ ਨੇ, ਐਨ ਨੀਲੇ ਨੀਲੇ ਕਿੰਨੇ ਸੋਹਣੇ ਹੋ ਰਹੇ ਨੇ। ਮੀਂਹ ਤਾਂ ਪੈ ਕੇ ਹਟਿਆ ਥੋੜ੍ਹਾ ਥੋੜ੍ਹਾ ਤੇ ਧੁੱਪ ਚੜ੍ਹਨ ਨੂੰ ਕਰਦੀ ਪਈ ਹੈ ਹੁਣ। ਵਿੱਚ ਵਿੱਚ ਬੱਦਲ ਬਣੀ ਵੀ ਜਾ ਰਹੇ ਨੇ, ਵਿੱਚ ਵਿੱਚ ਸਾਫ਼ ਵੀ ਹੋ ਰਹੇ ਨੇ ਕਿਸੇ ਕਿਸੇ ਸਾਈਡ ਤੇ। ਤੇ ਮੰਜਾ ਮੁੰਜਾ ਮੈਂ ਡਾਹ ਤਾ ਤੇ ਬਸ ਵਿੱਚੋਂ ਵਿੱਚੋਂ ਧੁੱਪ ਚੜ੍ਹ ਰਹੀ ਸੀ, ਬੜੀ ਤਿੱਖੀ ਜਿਹੀ ਚੜ੍ਹਦੀ ਸੀਗੀ ਧੁੱਪ। ਫਿਰ ਉਸ ਤੋਂ ਬਾਅਦ ਬੱਦਲ ਹੀ ਹੋ ਗਿਆ ਸੀ, ਫਿਰ ਵਿੱਚ ਮੀਂਹ ਪੈਣ ਲੱਗ ਗਿਆ ਸੀਗਾ। ਇਹ 2:30-3 ਵਜੇ ਜਾ ਕੇ ਫਿਰ ਵਧੀਆ ਸੋਹਣੀ ਧੁੱਪ ਚੜ੍ਹੀ ਸੀਗੀ, ਸ਼ਾਮ ਤੱਕ ਐਨ ਕਰਾਰੀ ਤੇਜ਼। ਇਸ ਟਾਈਮ ਆ ਦੇਖੋ ਬੱਦਲ ਇੱਧਰਲੀ ਸਾਈਡ ਕਾਫੀ ਸਾਫ਼ ਹੈ, ਨੀਲਾ ਨੀਲਾ ਕਿੰਨਾ ਸੋਹਣਾ ਲੱਗ ਰਿਹਾ ਨਾ ਬੱਦਲ। ਧੁੱਪ ਵੀ ਚੜ੍ਹ ਗਈ ਹੈ ਇਸ ਟਾਈਮ। ਆਹ ਦੇਖੋ ਜੀ, ਧੁੱਪ ਚੜ੍ਹ ਗਈ ਆ ਹੁਣ। ਇਸ ਤੋਂ ਬਾਅਦ ਫਿਰ ਨਾਲ ਹੀ ਮੌਸਮ ਖਰਾਬ ਹੋ ਗਿਆ ਸੀ, ਫਿਰ ਮੀਂਹ ਪੈਣ ਲੱਗ ਗਿਆ ਸੀ ਹਲਕਾ ਹਲਕਾ। ਫਿਰ 2:30-3 ਵਜੇ ਫਿਰ ਸੈੱਟ ਹੋਇਆ ਸੀਗਾ ਦੁਬਾਰਾ ਮੌਸਮ, ਫਿਰ ਧੁੱਪ ਧੱਪ ਵਧੀਆ ਚੜ੍ਹੀ ਸੀਗੀ, ਸ਼ਾਮ ਤੱਕ ਟਿਕੀ ਰਹੀ ਸੀ ਧੁੱਪ। ਤੇ ਮੈਂ ਕਿਹਾ ਚਲੋ ਮੈਂ ਉੱਪਰ ਬਹਿ ਕੇ ਸਬਜ਼ੀ ਕੱਟ ਲੈਂਦੀ ਹਾਂ। ਧੁੱਪ ਚਲੀ ਗਈ ਹੈ ਇਸ ਟਾਈਮ 'ਤੇ, ਬਸ ਥੋੜ੍ਹੀ ਦੇਰ ਤੱਕ ਮੀਂਹ ਪੈਣ ਵਾਲਾ ਹੀ ਹੈ ਇੱਥੇ। ਤੇ ਬਸ ਮੈਂ ਸਬਜ਼ੀ ਫਟਾਫਟ ਕੱਟ ਕੇ ਨਾ ਨੀਚੇ ਲੈ ਕੇ ਚੱਲੀ ਹਾਂ ਤੇ ਨੀਚੇ ਸਾਰੇ ਕੰਮ ਹਲੇ ਕਰਨ ਵਾਲੇ ਪਏ ਨੇ। ਮੈਂ ਨਹਾ ਕੇ ਚਾਹ ਦਾ ਗਲਾਸ ਲੈ ਕੇ ਉੱਪਰ ਹੀ ਆਈ ਸੀ ਹਲੇ। ਮੈਂ ਇੱਧਰ ਧੁੱਪ ਵਾਲੇ ਪਾਸੇ ਦੇਖ ਰਹੀ ਸੀ ਵੀ ਸ਼ਾਇਦ ਧੁੱਪ ਚੜ੍ਹੇਗੀ ਹਲੇ। ਤੇ ਲੋ ਜੀ, ਮੈਂ ਨੀਚੇ ਆ ਗਈ ਹਾਂ, ਸਬਜ਼ੀ ਵਗੈਰਾ ਕੱਟ ਲਿਆਂਦੀ ਆ ਮੈਂ। ਤੇ ਹੁਣ ਆਪਾਂ ਨਾ ਫਟਾਫਟ ਸਬਜ਼ੀਆਂ ਨੂੰ ਲਾ ਦਿੰਦੇ ਹਾਂ ਤੜਕਾ। ਦੋ ਸਬਜ਼ੀਆਂ ਬਣਾਵਾਂਗੀ ਅੱਜ ਮੈਂ, ਬੈਂਗਣ ਦੀਆਂ ਹੀ ਦੋ ਰੈਸਪੀਆਂ ਬਣਾਵਾਂਗੀ। ਤੇ ਇੱਧਰ ਜੀ ਮੈਂ ਆਲੂ ਬੈਂਗਣ ਕੱਟ ਲਏ ਆ ਤੇ ਉਹਦੇ ਤੜਕੇ ਵਾਸਤੇ ਟਮਾਟਰ, ਅਦਰਕ, ਹਰੀ ਮਿਰਚ ਵਗੈਰਾ ਕੱਟ ਲਈ ਹੈ। ਤੇ ਦੋ ਕੁ ਮੈਂ ਪਹਿਲਾਂ ਫੁਲਕੇ ਬਣਾ ਲਏ ਆ, ਭੁੱਖ ਲੱਗੀ ਸੀ, ਸਵੇਰ ਦੀ ਰੋਟੀ ਨਹੀਂ ਖਾਧੀ ਹੈ। ਸਾਢੇ ਕੁ ਦਸ, 11 ਵਜੇ ਦਾ ਟਾਈਮ ਹੈ ਤੇ ਮੈਂ ਕਿਹਾ ਇੱਕ ਇੱਕ ਫੁਲਕਾ ਖਾ ਲੈਂਦੇ ਹਾਂ, ਸਾਗ ਪਿਆ ਹੋਇਆ।
ਤੇ ਉੱਧਰ ਮੈਂ ਕੜਾਹੀ ਦੇ ਵਿੱਚ ਤੇਲ ਪਾ ਕੇ ਜੀਰਾ ਪਾ ਤਾ। ਤੇ ਕੁੱਕਰ ਦੇ ਵਿੱਚ ਮੈਂ ਬੈਂਗਣ ਉਬਾਲ ਕੇ ਰੱਖੇ ਨੇ ਭੜਥੇ ਵਾਸਤੇ। ਤੇ ਆਹ ਛੋਟੀ ਕੜਾਹੀ ਦੇ ਵਿੱਚ ਮੈਂ ਥੋੜ੍ਹੀ ਜਿਹੀ ਸਬਜ਼ੀ ਬਣਾਵਾਂਗੀ। ਅੱਜ ਮੇਰਾ ਦਿਲ ਕਰ ਰਿਹਾ ਸੀ ਸਬਜ਼ੀ ਖਾਣ ਦਾ ਵੀ ਤੇ ਭੜਥਾ ਖਾਣ ਦਾ ਵੀ, ਤੇ ਮੈਂ ਕਿਹਾ ਚਲੋ ਆਪਾਂ ਦੋਨੋਂ ਚੀਜ਼ਾਂ ਬਣਾ ਲੈਂਦੇ ਹਾਂ। ਤੇ ਆਹ ਦੇਖੋ ਜੀ, ਕੁੱਕਰ ਦੇ ਵਿੱਚ ਬੈਂਗਣ ਵੀ ਉਬਲ ਚੁੱਕੇ ਨੇ। ਇਹਨੂੰ ਹੁਣ ਮੈਂ ਕਿਸੇ ਟੋਕਰੀ ਦੇ ਵਿੱਚ ਕੱਢ ਕੇ ਠੰਡਾ ਪਾਣੀ ਪਾ ਦਾਂਗੀ। ਤੇ ਇੱਧਰ ਸਬਜ਼ੀ ਦਾ ਵੀ ਤੜਕਾ ਤਿਆਰ ਹੋ ਰਿਹਾ। ਟਮਾਟਰ ਮੈਂ ਥੋੜ੍ਹੇ ਮੋਟੇ ਮੋਟੇ ਰੱਖਾਂਗੀ। ਇਹ ਵਾਲੀ ਸਬਜ਼ੀ ਦੇ ਵਿੱਚ ਮੈਨੂੰ ਮੋਟੇ ਮੋਟੇ ਵਧੀਆ ਲੱਗਦੇ। ਥੋੜ੍ਹੇ ਥੋੜ੍ਹੇ ਭੇ ਤੇ ਹੈ, ਥੋੜ੍ਹੇ ਥੋੜ੍ਹੇ ਪੀਸ ਵਿੱਚ ਮੋਟੇ ਰੱਖਾਂਗੀ। ਤੇ ਲਓ ਜੀ, ਹੁਣ ਮੈਂ ਸਬਜ਼ੀ ਪਾਤੀ ਹੈ ਸਾਰੀ। ਤੇ ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲੈਂਦੇ ਹਾਂ। ਥੋੜ੍ਹਾ ਜਿਹਾ ਪਾਣੀ ਵੀ ਪਾ ਦਾਂਗੀ ਸਬਜ਼ੀ ਦੇ ਵਿੱਚ। ਤੇ ਇੱਧਰ ਜੀ ਭੜਥਾ ਵੀ ਨਾਲ ਮੈਂ ਬਣਾ ਲਿਆ ਸੀਗਾ, ਭੜਥਾ ਵੀ ਆਪਣਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਹਰਾ ਧਨੀਆ ਦੋਨੋਂ ਸਬਜ਼ੀਆਂ ਦੇ ਵਿੱਚ। ਤੇ ਭਾਂਡੇ ਭੁੰਡੇ ਵੀ ਸਾਰੇ ਮਾਂਜ ਲਿੱਤੇ ਨੇ ਮੈਂ ਕਿਚਨ ਦੇ ਸਾਰੇ, ਜਿਹੜਾ ਖਲਾਰਾ ਸੀ ਸਾਰਾ ਸਾਫ਼ ਕਰਤਾ। ਤੇ ਬਾਅਦ 'ਚ ਆਹ ਸਬਜ਼ੀ ਵੀ ਬਣ ਚੱਲੀ ਹੈ, ਇਹਦੇ ਵਿੱਚ ਵੀ ਮੈਂ ਹਰਾ ਧਨੀਆ ਪਾ ਕੇ ਤੇ ਗੈਸ ਬੰਦ ਕਰ ਦਾਂਗੀ। ਦੋਨੋਂ ਸਬਜ਼ੀਆਂ ਆਪਣੀਆਂ ਬਣ ਕੇ ਤਿਆਰ ਨੇ। ਤੇ ਨਾਲ ਹੀ ਮੈਂ ਆਟਾ ਵੀ ਗੁੰਨ ਲਿਆ ਸੀਗਾ। ਨਹੀਂ, ਸੋਰੀ ਜੀ, ਭਾਂਡੇ ਹਲੇ ਮੇਰੇ ਪਏ ਨੇ ਤੇ ਭਾਂਡੇ ਮਾਂਜਣੇ ਸੀ, ਮੈਨੂੰ ਭੁਲੇਖਾ ਪੈ ਗਿਆ ਸੀਗਾ। ਆਹ ਦੇਖੋ ਜੀ, ਹੁਣ ਭਾਂਡੇ ਵਗੈਰਾ ਮੈਂ ਸਾਰੇ ਮਾਂਜ ਲਏ ਆ ਤੇ ਚਾਹ ਬਣਾ ਲਈ ਹੈ। ਤੇ ਸਬਜ਼ੀਆਂ ਵੀ ਆਪਣੀ ਬਣ ਗਈਆਂ ਨੇ। ਆਹ ਥੋੜ੍ਹਾ ਜਿਹਾ ਸਮਾਨ ਮੰਗਾਇਆ ਸੀਗਾ, ਕੌਫੀ ਦੇ ਪੈਕਟ, ਜਵੈਣ ਦਾ ਪੈਕਟ ਦੁਕਾਨ ਤੋਂ, ਇਹਨੂੰ ਵੀ ਪਾ ਕੇ ਰੱਖ ਦਾਂਗੀ ਡੱਬੀ 'ਚ। ਤੇ ਲਓ ਜੀ, ਹੁਣ ਕਿਚਨ ਦੀ ਵੀ ਸਾਰੀ ਸਫਾਈ ਹੋ ਗਈ ਹੈ। ਆਟਾ ਗੁੰਨ ਕੇ ਆਪਾਂ ਫਰਿੱਜ ਦੇ ਵਿੱਚ ਰੱਖ ਦਿੱਤਾ। ਤੇ ਹੁਣ ਚਾਹ ਬਣਾ ਲਈ ਹੈ, ਨਾਲ ਮੈਂ ਚਾਹ ਪੀਵਾਂਗੀ ਹੁਣ ਕੰਮ ਕੁਮ ਕਰਨ ਤੋਂ ਬਾਅਦ। ਬਸ ਸਫਾਈ ਰਹਿੰਦੀ ਹੈ, ਚਾਹ ਪੀ ਕੇ ਸਫਾਈ ਕਰਾਂਗੀ। ਹੁਣ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਬਾਹਰ, ਬਹੁਤ ਹਲਕਾ ਹਲਕਾ। ਆਹ ਦੇਖੋ ਜੀ, ਆਹ ਦੇਖੋ, ਸੜਕਾਂ ਗਿੱਲੀ ਹੋ ਗਈ ਨਾ, ਹਲਕਾ ਹਲਕਾ ਮੀਂਹ ਪੈ ਰਿਹਾ। ਇਹ ਤਾਂ ਪਾਣੀ ਕੱਲ੍ਹ ਦਾ ਭਰਿਆ ਹੋਇਆ ਸੜਕ 'ਤੇ, ਅੱਜ ਤਾਂ ਬਹੁਤ ਹਲਕਾ ਹਲਕਾ ਪੈ ਰਿਹਾ ਮੀਂਹ।
ਲੋ ਜੀ, ਨੀਚੋਂ ਵੀ ਮੈਂ ਸਾਰੇ ਝਾੜੂ ਵਗੈਰਾ ਲਾ ਲਿਆ ਤੇ ਬਸ ਪੋਚਾ ਲਾ ਕੇ ਤੇ ਹੁਣ ਜੀ ਮੈਂ ਆਈ ਹਾਂ ਕੋਠੇ 'ਤੇ। ਆਹ ਦੇਖੋ ਜੀ, ਜਿਹੜਾ ਆਪਣੇ ਪਿੱਛੇ ਘਰ ਦੇ ਪਿੱਛੇ ਬਿਲਕੁਲ ਪਲਾਟ ਸੀ ਨਾ, ਜਿੱਥੇ ਆਪਾਂ ਕੂੜਾ ਵਗੈਰਾ ਸੁੱਟ ਦਿੰਦੇ ਸੀਗੇ, ਤੇ ਉਹਦੀ ਹੁਣ ਸਫਾਈ ਕਰਾ ਰਹੇ ਨੇ ਜਿਨ੍ਹਾਂ ਦਾ ਪਲਾਟ ਹੈ। ਤੇ ਆਹ ਦੇਖੋ ਜੀ, ਡੋਗੀ ਸੁੱਤਾ ਹੋਇਆ ਠੰਡ ਦੇ ਵਿੱਚ ਵਿਚਾਰਾ। ਲੋ ਜੀ, ਹੁਣ 1:30 1:45 ਵਜੇ ਦਾ ਟਾਈਮ ਹੈ ਤੇ ਹੁਣ ਆਪਾਂ ਬਣਾਉਂਦੇ ਹਾਂ ਰੋਟੀ। ਸਾਗ ਵੀ ਪਿਆ ਮੇਰੇ ਕੋਲ, ਨਾਲੇ ਭੜਥਾ। ਭੜਥੇ ਨਾਲ ਵੀ ਮੱਕੀ ਦੀ ਰੋਟੀ ਬਹੁਤ ਟੇਸਟੀ ਲੱਗਦੀ ਹੈ ਤੇ ਸਾਗ ਨਾਲ ਤਾਂ ਲੱਗਦੀ ਹੋਈ ਹੈ ਟੇਸਟੀ। ਤੇ ਮੈਂ ਕਿਹਾ ਚਲੋ ਮੱਕੀ ਦੀ ਬਣਾ ਲੈਂਦੇ ਹਾਂ। ਹੁਣ ਆਪਾਂ ਸਬਜ਼ੀਆਂ ਨੂੰ ਗਰਮ ਕਰ ਲਾਂਗੇ ਤੇ ਪਲੇਟਾਂ ਦੇ ਵਿੱਚ ਨਾਲ ਨਾਲ ਪਾ ਕੇ ਦੇ ਦਾਂਗੀ ਮੈਂ। ਥੋੜ੍ਹੇ ਜਿਹੇ ਪਹਿਲਾਂ ਕਣਕ ਦੇ ਫੁਲਕੇ ਬਣਾ ਲਾਂਗੀ। ਲੋ ਜੀ, ਸਾਰਿਆਂ ਦੀ ਰੋਟੀ ਬਣ ਗਈ, ਮੈਂ ਆਪਣੀ ਵੀ ਬਣਾ ਲਈ ਹੈ। ਸਾਗ ਦੇ ਵਿੱਚ ਮੈਂ ਹੁਣ ਗਰਮ ਕਰਕੇ ਦੇਸੀ ਘਿਓ ਪਾ ਲਿਆ ਥੋੜ੍ਹਾ ਜਿਹਾ ਤੇ ਨਾਲ ਆਲੂ ਬੈਂਗਣ ਦੀ ਸਬਜ਼ੀ ਲੈ ਲਈ ਹੈ ਤੇ ਨਾਲ ਮੈਂ ਲੈ ਲਿਆ ਜੀ ਥੋੜ੍ਹਾ ਜਿਹਾ ਭੜਥਾ ਤੇ ਨਾਲ ਸਾਗ। ਤਿੰਨੋਂ ਚੀਜ਼ਾਂ ਨਾਲ ਮੱਕੀ ਦੀ ਰੋਟੀ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਚਲੋ ਜੀ, ਹੁਣ ਆਪਾਂ ਰੋਟੀ ਖਾ ਲੈਂਦੇ ਹਾਂ। ਤੇ ਹੁਣ ਹੈਗਾ ਜੀ ਰਾਤ ਦਾ ਟਾਈਮ ਤੇ ਸਾਰਿਆਂ ਨੂੰ ਥੋੜ੍ਹਾ ਬਹੁਤਾ ਜ਼ੁਕਾਮ ਵਗੈਰਾ, ਗਲਾ ਗੁਲਾ ਖਰਾਬ ਹੈ ਤੇ ਮੈਂ ਕਿਹਾ ਚਲੋ ਬੇਸਣ ਦੀ ਸਬਜ਼ੀ ਬਣਾ ਲੈਂਦੇ ਹਾਂ ਆਪਾਂ ਗੱਟੇ ਦੀ। ਤੇ ਉਹਦੇ ਲਈ ਮੈਂ ਮਸਾਲਾ ਵਗੈਰਾ ਪੀਸ ਕੇ ਰੱਖਿਆ, ਇੱਧਰ ਪਾਣੀ ਰੱਖਤਾ ਉਬਲਣ ਵਾਸਤੇ, ਉੱਧਰ ਆਪਾਂ ਡੋ ਤਿਆਰ ਕਰ ਲਿਆ ਬੇਸਣ ਦਾ ਲੂਣ ਮਿਰਚ ਪਾ ਕੇ। ਤੇ ਬਸ ਇਹਨੂੰ ਹੁਣ ਆਪਾਂ ਹੱਥ ਨਾਲ ਲੰਬੇ ਲੰਬੇ ਜਿਹੇ ਬੇਸਣ ਦੇ ਰੋਲ ਜਿਹੇ ਬਣਾ ਕੇ ਤੇ ਇਹਦੇ ਵਿੱਚ ਗਰਮ ਪਾਣੀ ਦੇ ਵਿੱਚ ਪਾ ਦਾਂਗੇ। ਇਹਨੂੰ 10-12 ਮਿੰਟ ਲਈ ਆਪਾਂ ਉਬਾਲ ਲਾਂਗੇ। ਲੋ ਜੀ, ਸਬਜ਼ੀ ਵੀ ਆਪਣੀ ਬਣ ਗਈ ਹੈ, ਹਰਾ ਧਨੀਆ ਵਗੈਰਾ ਪਾਤਾ ਤੇ ਉੱਧਰ ਫੁਲਕੇ ਵੀ ਮੇਰੇ ਬਣ ਗਏ ਨੇ। ਤੇ ਆਹ ਵੇਖੋ ਜੀ, ਤੁਹਾਨੂੰ ਮੈਂ ਡੋਂਗੇ ਦੇ ਵਿੱਚ ਕੱਢ ਕੇ ਦਿਖਾਤੀ ਹੈ। ਤੇ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਜੀ ਗਰਮ ਗਰਮ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਬੇਸਣ ਦੀ ਤੇ ਗਲਾ ਗੁਲਾ ਖਰਾਬ ਹੋਵੇ ਉਹਦੇ ਲਈ ਵੀ ਕਾਫੀ ਫਾਇਦਾ ਕਰਦੀ ਹੈ ਜ਼ੁਕਾਮ ਲਈ।